ਅਕਾਲ। ਤਰਲੋਕੀ ਦੇ ਮਾਲਕ ਧੰਨ ਬਾਬਾ ਅਮਰਦਾਸ ਸੱਚੇ ਪਾਤਸ਼ਾਹ, ਤੇਰੇ ਦਰਸ਼ਨ ਕਰਨੇ ਤੇ ਬਿਆਸ ਦਰਿਆ ਠਾਠਾਂ ਮਾਰਦਾ ਈ, ਕਰ ਕਿਰਪਾ। ਗੁਰੂ ਕੇ ਸਿੱਖ ਨੇ ਸੱਜਾ ਪੈਰ ਪਾਇਆ ਤੇ ਬਿਆਸ ਦਰਿਆ ਗਿੱਟੇ ਗਿੱਟੇ ਹੋ ਗਿਆ। ਇਹ ਉਹਦੀ ਵਡਿਆਈ ਹੈ, ਜਿਹੜਾ ਕਰਤੇ ਨਾਲ ਜੁੜ ਜਾਂਦਾ ਹੈ, ਖਲਕਤ ਉਹਦੇ ਨਾਲ ਜੁੜ ਜਾਂਦੀ, ਪ੍ਰਮਾਤਮਾ ਉਹਨੂੰ ਰਾਹ ਦੇ ਦਿੰਦਾ ਹੈ। ਗੁਰੂ ਕੇ ਸਿੱਖੋ, ਸਾਡਾ ਖਿਆਲ ਸਭ ਤੋਂ ਉੱਤਮ ਹੈ। ਜਿਨ੍ਹਾਂ ਦਾ ਖਿਆਲ ਮੁੜ ਗਿਆ, ਉਹਨਾਂ ਦਾ ਜੀਵਨ ਮੁੜ ਜਾਂਦਾ ਹੈ। ਸਾਨੂੰ ਸੰਤ ਜੀ ਇੱਕ ਦ੍ਰਿਸ਼ਟਾਂਤ ਪੜ੍ਹਾਉਂਦੇ ਸਨ। ਘੁਮਿਆਰ ਦੇ ਘਰ ਪੁੱਤਰ ਪੈਦਾ ਹੋਇਆ ਤੇ ਪੜ੍ਹ ਜ਼ਿਆਦਾ ਗਿਆ। ਜਦੋਂ ਪੜ੍ਹ ਜ਼ਿਆਦਾ ਗਿਆ ਤੇ ਘੁਮਿਆਰ ਨੇ ਆਖਿਆ, ਪੁੱਤਰਾ, ਏਦਾਂ ਕਰ ਵੀ ਸਰਕਾਰਾਂ ਬੇਈਮਾਨ, ਇਹਨਾਂ ਕਿਹੜੀ ਨੌਕਰੀ ਦੇਣੀ ਹੈ, ਕੋਈ ਨਾ ਕੋਈ ਕੰਮ ਸਿੱਖ ਲੈ ਮੇਰੇ ਕੋਲੋਂ। ਉਹਨੇ ਆਖਿਆ, ਮੇਰੇ ਕੋਲ ਡਿਗਰੀਆਂ, ਮੈਂ ਕੰਮ ਕੀ ਸਿੱਖਣਾ, ਮੈਨੂੰ ਨੌਕਰੀ ਮਿਲ ਜਾਣੀ ਹੈ। ਕੁਦਰਤੀ ਤੌਰ ਤੇ 4-5 ਸਾਲ ਭੱਜਦਾ ਰਿਹਾ, ਗੱਲ ਨਾ ਬਣੀ। ਮਾਂ ਨੇ ਸਮਝਾਇਆ, ਪੁੱਤਰਾ ਜਾ ਆਪਣੇ ਪਿਓ ਦੇ ਕੋਲੋਂ ਕੋਈ ਹੁਨਰ ਸਿੱਖ ਲੈ। ਪਿਓ ਕੋਲ ਗਿਆ, ਜਾਂਦਿਆਂ ਨੂੰ ਪਿਓ ਨੇ ਮਿੱਟੀ ਗਿੱਲੀ ਕੀਤੀ ਤੇ ਤਕਲੇ।